ਪੰਜ ਸਾਲ ਕੈਪਟਨ ਕੈਪਟਨ ਸਾਹਿਬ ਦੀ ਸਰਕਾਰ ਰਹੀ, ਸਾਢੇ ਚਾਰ ਸਾਲ ਕੈਪਟਨ ਸਾਹਿਬ ਅੰਦਰੋਂ ਮਹਿਲਾਂ ਚੋਂ ਬਾਹਰ ਨਹੀਂ ਨਿਕਲੇ। ਪੰਜ ਸਾਲ ਚੰਨੀ ਨੂੰ ਮਿਲੇ, ਉਹਨੇ ਬੱਕਰੀਆਂ ਚੋ ਕੇ ਮੰਜੇ ਬੁਣ ਕੇ, ਤਿੰਨ ਮਹੀਨੇ ਮੰਜੇ ਚੋ ਕੇ, ਮੰਜੇ ਬੁਣ ਕੇ ਧਾਰਾਂ ਕੱਢ ਕੇ ਬੱਕਰੀਆਂ ਦੀਆਂ ਉਹਨੇ ਤਿੰਨ ਮਹੀਨੇ ਪੂਰੇ ਕਰਤੇ।
ਤਿੰਨ ਮਹੀਨੇ, ਤਿੰਨ ਤਿੰਨ ਮਹੀਨੇ
ਆ ਜਿਹੜੇ ਆ ਗਏ ਝਾੜੂ ਵਾਲੇ, ਇਹ ਝਾੜੂ ਵਾਲਿਆਂ ਨੂੰ ਜਿਹੜੇ ਢਾਈ ਸਾਲ ਮਿਲੇ ਆ, ਇਹਨਾਂ ਨੇ ਢਾਈ ਸਾਲ ਦੇ ਵਿੱਚ ਪੰਜਾਬ ਦਾ ਸੱਤਿਆਨਾਸ਼ ਕਰਕੇ ਰੱਖਤਾ। ਜਹਾਜ਼ ਲੈ ਕੇ, ਜਹਾਜ਼ ਸਰਕਾਰ ਦੇ ਪੈਸਿਆਂ ਦਾ ਸਤਾਈ ਹਜ਼ਾਰ ਕਰੋੜ ਰੁਪਈਆ ਕਰਜ਼ਾ ਲੈ ਕੇ ਤੇ ਅਰਵਿੰਦ ਕੇਜਰੀਵਾਲ ਨੂੰ ਇੰਟਰਨੈਸ਼ਨਲ ਘੁਮਾਉਂਦੇ ਰਹੇ, ਉਹਨੂੰ ਨੈਸ਼ਨਲ ਲੀਡਰ ਬਣਾਉਂਦੇ ਰਹੇ। ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ ਝਾੜੂ ਵਾਲਿਆਂ। ਇੱਕ ਵੀ ਕੰਮ ਝਾੜੂ ਵਾਲੇ ਮੈਨੂੰ ਗਿਣਾ ਦੇਣ ਬਾਂਹ ਕੱਢ ਕੇ, ਜਿਹੜੇ ਬੜੀਆਂ ਗੱਲਾਂ ਕਰਦੇ ਆ।
ਕੰਮ ਤੇ ਗਿਣਾਤੇ ਉਹਨਾਂ ਨੇ ਬਹੁਤ ਸਾਰੇ।
ਕੋਈ ਕੰਮ ਨਹੀਂ ਜੀ, ਬਿਲਕੁਲ ਜ਼ੀਰੋ, ਬਿਲਕੁਲ ਜ਼ੀਰੋ।
ਇੱਕ ਵਾਰ ਤੁਹਾਨੂੰ ਕਰੈਕਟ ਕਰਨਾ ਚਾਹੂੰਗੀ, ਇਹਨਾਂ ਨੇ ਪਚੱਤਰ ਹਜ਼ਾਰ ਕਰੋੜ ਤੋਂ ਜ਼ਿਆਦਾ ਕਰਜ਼ਾ ਲਿਆ, ਸਤਾਈ ਹਜ਼ਾਰ ਦੀ ਤੁਸੀਂ ਗੱਲ ਕਰ ਰਹੇ ਹੋ। ਸਤਾਈ ਹਜ਼ਾਰ ਕਰੋੜ ਤਾਂ ਉਹਨਾਂ ਨੇ ਕਿਹਾ ਜਿਹੜੇ ਤੁਸੀਂ ਕਰਜ਼ੇ ਲਏ ਹੋਏ ਸੀ ਉਹਦਾ ਇੰਟਰਸਟ।
ਬਿਲਕੁਲ ਬਿਲਕੁਲ ਗਲਤ ਗੱਲ ਹੈ ਜੀ, ਬਿਲਕੁਲ ਗਲਤ ਗੱਲ। ਸਿਰਫ ਤੇ ਸਿਰਫ ਇਹਨਾਂ ਨੇ ਜਿਹੜਾ ਕਰਜ਼ਾ ਲਿਆ, ਕੋਈ ਇੰਟਰਸਟ ਨਹੀਂ ਦਿੱਤਾ। ਇਹ ਜਹਾਜ਼ ਲੈ ਕੇ ਤੇ ਅਰਵਿੰਦ ਕੇਜਰੀਵਾਲ ਨੂੰ, ਇਹਨਾਂ ਦਾ ਲੀਡਰ ਜਿਹੜਾ ਅਰਵਿੰਦ ਕੇਜਰੀਵਾਲ, ਜਿਹੜਾ ਕਹਿੰਦੇ ਆ ਕਿ ਬੜਾ ਸਾਫ ਸੁਥਰਾ ਵਾ, ਉਹ ਅੱਜ ਜੇਲ੍ਹ ਵਿੱਚ ਕਿਉਂ ਆ? ਜੇਲ੍ਹ ਵਿੱਚ ਕਿਉਂ ਆ? ਸ਼ਰਾਬ ਨੀਤੀ ਦੇ ਵਿੱਚ ਉਹ ਜੇਲ੍ਹ ਵਿੱਚ ਆ। ਇਹਨਾਂ ਦੇ ਆਕਾ ਜੇਲ੍ਹ 'ਚ ਨੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਇਹ ਕਹਿ ਰਹੇ ਆ, ਇੱਕ ਮਿੰਟ, ਇੱਕ ਆ ਇਹਨਾਂ ਦੀ ਗੱਲ ਦਾ ਜਵਾਬ ਲੈ ਲਈਏ ਇਹਨਾਂ ਤੋਂ। ਇਹ ਭਾਈ ਸਾਹਿਬ ਕਹਿ ਰਹੇ ਆ ਕਿ ਬਾਦਲ ਵੀ ਝੂਟੇ ਲੈਂਦੇ ਰਹੇ, ਲੇਕਿਨ ਤੁਹਾਨੂੰ ਤੇ ਬਦਲਾਵ ਦੇ ਨਾਮ ਤੇ ਵੋਟ ਪਈ ਸੀ ਕਿ ਆਮ ਆਦਮੀ ਘਰ ਨਹੀਂ ਲਵਾਂਗੇ, ਕਾਰ ਨਹੀਂ ਲਵਾਂਗੇ, ਕਿਉਂਕਿ ਤੁਸੀਂ ਪਿੱਛੋਂ ਬੋਲ ਰਹੇ, ਤੁਸੀਂ ਜਵਾਬ ਦਿਓ।
ਦੇਖੋ ਜੀ, ਉਹ ਤੇ ਪ੍ਰੋਟੋਕੋਲ ਹੈ ਜੀ, ਬਾਕੀ ਅਸੀਂ ਕੰਮ ਕੀਤੇ, ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ ਜੀ।
ਤੁਸੀਂ ਇਸ ਗੱਲ ਦਾ ਦੱਸੋ ਕਿ ਜਿਹੜਾ ਹੈਲੀਕਾਪਟਰ ਆ ਜਾਂ ਐਕਸਟਰਾ ਸਿਕਿਉਰਿਟੀ, ਕਿਉਂਕਿ ਤੁਸੀਂ ਕਿਹਾ ਸੀ ਕਿ ਬਹੁਤ ਹੀ ਸਿੰਪਲ ਆਮ ਆਦਮੀ ਰਵਾਂਗੇ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ, ਤੁਸੀਂ ਆਮ ਆਦਮੀ ਪਾਰਟੀ ਵਾਲੇ ਹੋ, ਇੱਕ ਗੱਲ ਦਾ ਜਵਾਬ ਦਿਓ। ਜਿਹੜੀ ਪਾਰਟੀ ਬਦਲਾ, ਤੁਹਾਨੂੰ ਤੁਸੀਂ ਬੋਲ ਰਹੇ ਹੋ, ਜਿਹੜੀ ਪਾਰਟੀ ਬਦਲਾਵ ਦੇ ਨਾਮ ਤੇ ਬਾਨਵੇਂ ਸੀਟਾਂ ਲੈ ਕੇ ਆਈ ਸੀ, ਉਹਨੇ ਪੰਜ ਮਿਨਿਸਟਰ ਖੜੇ ਕੀਤੇ, ਤਿੰਨ ਦਲ ਬਦਲੂਆਂ ਨੂੰ ਟਿਕਟ ਦਿੱਤੀ, ਇੱਕ ਐਮਐਲਏ ਨੂੰ ਦਿੱਤੀ। ਕੀ ਆਮ ਆਦਮੀ ਪਾਰਟੀ ਲੀਡਰਸ਼ਿਪ ਖਤਮ ਹੋ ਗਈ? ਉਹਦੇ ਬਾਅਦ ਕੋਈ ਨਵਾਂ ਲੀਡਰ ਨਹੀਂ ਪੈਦਾ ਕਰੋਗੇ?
ਸਰ, ਇਸ ਤਰ੍ਹਾਂ ਪਚੱਤਰ ਸਾਲ ਤੋਂ ਦੇਸ਼ ਆਜ਼ਾਦ ਹੋਇਆ, ਹਰ ਕਿਸੇ ਨੇ ਆਪਣੀ ਸਰਕਾਰ ਵੇਲੇ ਕਾਰਗੁਜ਼ਾਰੀ ਕੀਤੀ, ਬਿਲਕੁਲ ਠੀਕ ਗੱਲ ਹੈ। ਦੇਖੋ, ਜੇਕਰ ਕੋਈ ਕੰਮ ਕਿਸੇ ਨੇ ਸ਼ੁਰੂ ਕਰਵਾਇਆ ਸੀ, ਝੰਡਾ ਰਖਵਾਇਆ ਸੀ, ਪਰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਜਿਹੜੇ ਕੰਮ ਉਹਨਾਂ ਨੇ ਸ਼ੁਰੂ ਕਰਵਾਏ ਸੀ, ਅਸੀਂ ਪੂਰੇ ਕਰਨ ਤੇ ਵੀ ਮਾਦਾ ਰੱਖਿਆ। ਇੱਕ ਚੀਜ਼, ਇੱਕ ਚੀਜ਼, ਇੱਕ ਚੀਜ਼ ਦੇਖੋ, ਪਲੀਜ਼, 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 ਇੱਕ ਮਿੰਟ। ਜੇਕਰ ਕੋਈ ਕੰਮ ਬੰਦਾ ਸ਼ੁਰੂ ਕਰਦਾ, ਤੁਸੀਂ ਚੰਗਾ ਕੰਮ ਸ਼ੁਰੂ ਕੀਤਾ, ਤੁਸੀਂ ਤੁਸੀਂ ਚੰਗਾ ਕੰਮ ਸ਼ੁਰੂ ਕੀਤਾ, ਜੇ ਅਸੀਂ ਰੋਕ ਦਈਏ, ਜੇਕਰ ਅਸੀਂ ਰੋਕ ਦਈਏ,
ਸਿੰਘ ਬਾਦਲ ਨੇ ਸਾਲ ਤੋਂ ਲੈ ਕੇ
ਇੱਕ ਮਿੰਟ ਸੁਣ ਲਓ,
ਜੇਕਰ ਜੇਕਰ ਤੁਸੀਂ ਕੋਈ ਚੰਗਾ ਕੰਮ ਸ਼ੁਰੂ ਕੀਤਾ, ਜੇਕਰ ਅਸੀਂ ਉਹਨੂੰ ਰੋਕ ਦਈਏ, ਫਿਰ ਤੁਸੀਂ ਗਲਤ ਹੋਏ। ਜੇਕਰ ਤੁਸੀਂ ਕੋਈ ਚੰਗਾ ਕੰਮ ਸ਼ੁਰੂ ਕੀਤਾ।
ਤੁਸੀਂ ਬੜਾ ਵਧੀਆ, ਇੱਕ ਮਿੰਟ, ਇਹ ਕਹਿ ਰਹੇ ਬੜਾ ਬੜਾ ਵਧੀਆ ਕੰਮ ਕੀਤਾ, ਲੇਕਿਨ ਮੇਰਾ ਸਵਾਲ ਹੋਰ ਸੀ ਕਿ ਜਿਹੜੇ ਕਹਿੰਦੇ ਸੀ ਆਮ ਆਦਮੀ ਨੂੰ ਖਾਸ ਬਣਾਵਾਂਗੇ, ਕੀ ਉਹਦੇ ਬਾਅਦ ਫੈਕਟਰੀ 'ਚ ਬਣਨੇ ਬੰਦ ਹੋ ਗਏ?
ਸਰ, ਇੱਕ ਗੱਲ ਦੱਸੋ,
ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਬਾਅਦ, ਮੇਰੀ ਗੱਲ ਸੁਣੋ, ਜਵਾਬ ਦਿਓ।
ਚੰਗੇ ਚੰਗੇ
ਤੁਸੀਂ ਦਲ ਬਦਲੋ ਨੂੰ ਦੇ, ਤੁਸੀਂ ਤੁਸੀਂ ਰਾਜਨੀਤੀ ਸਾਫ਼ ਕਰਨ ਆਏ ਸੀ, ਤਿੰਨ ਤਿੰਨ ਜਿਹੜਾ ਗੰਦ ਬਾਕੀ ਪਾਰਟੀਆਂ ਨੇ ਤੁਸੀਂ ਲੈ ਲਿਆ, ਕਿ ਕਿਉਂ ਉਹਨਾਂ ਨੂੰ ਟਿਕਟਾਂ ਦਿੱਤੀਆਂ?
ਬਿਲਕੁਲ ਠੀਕ ਹੈ ਸਰ। ਇੱਕ ਗੱਲ ਦਾ
ਆਹ ਆਹ ਵਰਕਰ ਜਿਹੜੇ ਆ, ਜਿਹੜੇ ਤੁਸੀਂ ਨਾਰਾ ਮਾਰ ਰਹੇ ਹੋ, ਚਾਲੀ ਡਿਗਰੀ ਟੈਂਪਰੇਚਰ ਹੈ, ਕਿ ਤੁਸੀਂ ਕਾਬਲੀਅਤ ਨਹੀਂ ਤੁਹਾਡੇ 'ਚ?
ਸਰ, ਇਸ ਤਰ੍ਹਾਂ ਇਸ ਤਰ੍ਹਾਂ ਜਦੋਂ ਬੱਚ ਜਦੋਂ ਕੋਈ ਨਵੀਂ ਪਾਰਟੀ ਆਈ, ਅਸੀਂ ਨਵੇਂ ਬੰਦੇ ਆਏ, ਕੋਈ ਵੀ ਬੰਦਾ, ਕੋਈ ਵੀ ਚੈਨਲ ਨਵਾਂ ਆਂਦਾ, ਉਹਨੂੰ ਐਸਟੈਬਲਿਸ਼ ਨੂੰ ਟਾਈਮ ਲੱਗਦਾ। ਸਾਡੀ ਪਾਰਟੀ ਨੇ ਦੋ ਸਾਲ ਦੇ ਵਿੱਚ ਜਿਹੜੇ ਬਿਜਲੀ ਦੇ ਬਿੱਲ ਮਾਫ ਕੀਤੇ, ਜਿਹੜੇ ਲੋਕਾਂ ਨੂੰ ਆਮ ਲੱਗਦੇ ਆ, ਜਿਹੜੇ ਜਿਹੜੇ ਲੋਕਾਂ ਨੂੰ ਆਮ ਲੱਗਦੇ ਆ।
ਸਾਡੀ ਸਾਡਾ ਇੱਕ ਮਿੰਟ, ਇੱਕ ਚੈਨ ਮੈਂ ਚੈਨਲ ਮੈਂ ਚੈਨਲ ਦਾ ਇੱਕ ਮਿੰਟ ਜੀ, ਇੱਕ ਮਿੰਟ, ਮੈਂ ਚੈਨਲ ਦੀ ਇੱਕ ਮਿੰਟ, ਮੈਂ ਤੁਹਾਡੇ ਤੁਹਾਡੇ ਤੁਸੀਂ ਮੈਨੂੰ ਸਵਾਲ ਕੀਤਾ ਨਾ, ਮੈਂ ਕਰ ਲਾਂ।
ਸਰ ਪਲੀਜ਼, ਸਰ ਪਲੀਜ਼, ਜਿਹੜੇ ਜਿਹੜੇ ਲੋਕਾਂ ਨੂੰ ਜਿਹੜੇ ਲੋਕਾਂ ਨੂੰ ਜਿਹੜੇ ਲੋਕਾਂ ਨੂੰ ਆਮ ਲੱਗਦੇ ਆ।
ਨਿਊਜ਼ ਚੈਨਲ ਜਿਹੜਾ ਵੀ ਆਂਦਾ, ਸਾਡਾ ਵੀਰਵਾਰ ਨੂੰ ਇਮਤਿਹਾਨ ਹੁੰਦਾ, ਸਾਡੀ ਰੇਟਿੰਗ ਆਂਦੀ ਆ, ਜੇ ਮਾੜੀ ਹੁੰਦੀ ਹੈ, ਮਾੜੇ ਕੰਮ ਕਰੀਏ ਮਾੜੀ ਹੁੰਦੀ ਹੈ।
ਬਿਲਕੁਲ।
ਤੁਸੀਂ ਗੱਲ ਇਸ ਦਾ ਜਵਾਬ ਦਿਓ ਕਿ ਤੁਹਾਨੂੰ ਆਮ ਆਦਮੀ ਆਮ ਆਦਮੀ ਨੂੰ ਪਾਵਰ ਦਿੱਤੀ ਗਈ ਸੀ, ਕਿਉਂਕਿ ਇਹ ਫੇਲ ਹੋ ਗਏ ਸੀ, ਇਹ ਸਾਰੇ ਫੇਲ ਹੋ ਗਏ ਤਾਂ ਟਿਕਟ ਮਿਲੀ।
ਸਰ, ਇੱਕ ਗੱਲ ਦੱਸੋ ਸਰ, ਸਰ ਇਹ ਮੈਂ ਤੁਹਾਨੂੰ ਦੱਸਣਾ ਜੀ, ਮੇਰੀ ਗੱਲ ਸੁਣੋ, ਜੇ ਕਿ ਚੰਗਾ ਲੀਡਰ ਕਿੱਥੇ ਮਰਜ਼ੀ ਬੈਠਾ ਹੋਏ, ਜੇ ਤੁਹਾਨੂੰ ਚੰਗਾ ਲੱਗਦਾ, ਪਾਰਟੀ ਨੂੰ ਚੰਗਾ ਲੱਗਿਆ, ਤੇ ਸਰ ਉਹਨੂੰ ਅਡਾਪਟ ਕੋਈ ਨੂੰ।
ਸੁਸ਼ੀਲ ਰਿੰਕੂ ਚੰਗੇ ਸੀਗੇ ਕਿ ਨਹੀਂ, ਮੈਨੂੰ ਦੱਸੋ।
ਹਾਂਜੀ
ਤੁਹਾਡੀ ਪਾਰਟੀ ਚ ਆ ਗਏ ਤੇ ਇਨਕਲਾਬੀ ਹੈ, ਜੇ ਤੁਹਾਡੀ ਪਾਰਟੀ ਛੱਡ ਗਏ ਉਹ ਗੱਦਾਰ ਹੋ ਗਏ।
ਹਾਂਜੀ
ਉਹ ਚੰਗਾ ਲੀਡਰ ਕਿਹੜਾ?
ਸਰ, ਗੱਲ ਆਉਣਾ, ਦੇਖੋ ਜਿਹੜੀ ਬੀਜੇਪੀ ਦੀ ਜੇਕਰ ਜੇਕਰ ਅਸੀਂ ਕਈ ਇੱਥੇ ਪਾਰਟੀਆਂ ਆਉਂਦੀਆਂ ਜਿਹੜੀਆਂ ਵਾਸ਼ਿੰਗ ਮਸ਼ੀਨ ਬਣ ਗਈ ਦੀਆਂ ਧੱਕੇ ਨਾਲ।
ਵੀ ਤੁਹਾਡੀ ਪਾਰਟੀ ਦਾ ਉਹ ਇਲਜ਼ਾਮ ਲੱਗ ਰਹੇ ਆ, ਇੱਕ ਇੱਕ ਸਾਬਣ ਉਹ ਵੇਚ ਰਿਹਾ ਕਿ ਇਹ ਵੇਚ ਰਿਹਾ।
ਹਾਂਜੀ, ਨਹੀਂ ਸਾਡੀਆਂ।
ਕਿਉਂ ਲੈਂਦੇ ਹੋ ਤੁਸੀਂ?
ਸਰ, ਇੱਕ ਮਿੰਟ, ਤੁਸੀਂ ਇੱਕ ਚੀਜ਼ ਕਹੀ ਹੈ ਕਿ ਆਮ ਬੰਦੇ ਕਿਉਂ ਨਹੀਂ ਤੇ ਟਿਕਟ ਦਿੱਤੀ ਗਈ।
ਕਿਉਂ ਲੈਂਦੇ ਹੋ?
ਕਲਸੀ ਸ਼ਹਿਰੀ ਜੀ ਜਿਹੜੇ ਹਨ ਸਾਡੇ, ਇਹ ਗਰਾਸ ਰੂਟ ਲੈਵਲ ਤੇ ਸਾਡੇ ਵਰਕਰ ਨੇ। ਅਸੀਂ ਬਾਰਾਂ ਤੋਂ ਇਕੱਠੇ ਚੱਲੇ ਆ ਔਰ ਇਹ ਸਾਡੇ ਸਰ, ਮੇਰੀ ਮੇਰੀ let me finish, let me finish,
ਮੈਂ ਬਿਲਕੁਲ ਤੁਹਾਡੇ ਨਾਲ ਮੈਂ ਬਿਲਕੁਲ ਤੁਹਾਡੇ ਨਾਲ ਇਤਫਾਕ ਨਹੀਂ, ਦੇਖੋ, ਮੈਂ ਤੁਹਾਡੇ ਨਾਲ ਇਤਫਾਕ ਰੱਖਦਾ।
ਇੱਕ ਜੀ,
ਸ਼ੈਰੀ Kalsi ਬੜੇ ਗਰਾਊਂਡ
let me finish.
ਇੱਕ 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 ਮਿੰਟ ਜੀ
ਤੋਂ ਗਏ ਨੇ। ਮੈਂ ਗੱਲ ਕਰ ਰਿਹਾ ਕਿ ਜਿਹੜੀਆਂ ਟਿਕਟਾਂ ਦਿੱਤੀਆਂ, ਪੰਜ ਮੰਤਰੀ, ਤਿੰਨ ਦਲ ਬਦਲੂ, ਫਿਰ ਤੁਸੀਂ ਰਾਜਨੀਤੀ ਕਿਹੜੀ ਸਾਫ਼ ਕਰਨ ਆਏ ਸੀ?
ਸਰ, ਇੱਕ ਮਿੰਟ। ਸ਼ੈਰੀ ਕਲਸੀ ਦੀ ਇੱਕ ਮਿੰਟ ਜੀ ਸਰ, ਸ਼ੈਰੀ ਕਲਸੀ ਦੀ ਇੱਕ ਗੱਲ ਜੀ, ਸ਼ੈਰੀ ਕਲਸੀ ਦੀ ਇੱਕ ਗੱਲ,
ਸਰ, ਅਸੀਂ ਰਾਜਨੀਤੀ ਸਾਫ਼ ਕੀਤੀ ਹੈ ਔਰ ਕਰ ਰਹੇ ਹਾਂ। ਇੱਕ ਮਿੰਟ ਠਹਿਰੋ ਸਰ। ਅਸੀਂ ਰਾਜਨੀਤੀ ਸਾਫ਼ ਕੀਤੀ ਹੈ ਔਰ ਕਰਾਂਗੇ ਔਰ ਕਰ ਰਹੇ ਹਾਂ।
ਸ਼ੈਰੀ ਕਲਸੀ, ਮੇਰਾ ਕੁਐਸਚਨ ਹੈ, ਇਹ ਕੁਐਸਚਨ ਮੇਰਾ ਕੁਐਸਚਨ ਹੈ, ਕੁਐਸਚਨ ਹੈ।
ਚਾਣਕੇ ਚਾਣਕੇ ਦੀ ਨੀਤੀ ਹੈ। ਦਾਮ ਦਾ, ਇੱਕ ਮਿੰਟ ਸੁਣੋ ਜੀ, ਦਾਮ ਸਾਮ ਦਾਮ ਸਾਮ ਦੰਡ।
ਠੀਕ ਹੈ ਜਗਦੀਪ ਜੀ, ਰਿਐਕਸ਼ਨ ਲੈ ਲਈਏ ਕਿਉਂਕਿ।
ਇੱਕ ਮਿੰਟ ਠਹਿਰੋ, ਇੱਕ ਮਿੰਟ ਠਹਿਰੋ।